ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਸੰਜੀਵ ਕੁਮਾਰ ਜੀ।
ਸਰ, ਅੱਜ ਤੁਸੀਂ ਬੱਸਾਂ ਜਿਹੜੀਆਂ ਬੰਦ ਰੱਖੀਆਂ, ਇਸ ਬਾਰੇ ਥੋੜ੍ਹਾ ਦੱਸੋ ਜੀ।
ਅਸੀਂ ਨਹੀਂ ਬੰਦ ਕੀਤੀਆਂ ਜੀ, PRTC ਵੱਲੋਂ ਕੋਈ ਬੰਦ ਨਹੀਂ। ਇਹ ਤਾਂ ਕਿਸਾਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ।
ਤੇ
ਸਾਡੇ ਜਿਵੇਂ ਲੌਂਗ ਰੂਟ ਨੇ, ਸਾਰੇ ਚਲੇ ਗਏ ਨੇ। ਅਸੀਂ ਆਪਣੀ ਬੱਸ ਸਰਵਿਸ ਚਲਾਈ ਹੈ, ਜਿੱਥੇ ਤੱਕ ਉਹਨਾਂ ਨੇ ਚੱਲੀ ਹੈ ਚਲਾਈ ਹੈ, ਜਿੱਥੇ ਉਹਨਾਂ ਨੇ ਰੋਕਤਾ ਉੱਥੇ ਬੱਸਾਂ ਅਸੀਂ ਰੋਕ ਦਿੱਤੀਆਂ ਨੇ ਆਪਣੇ।
ਕੀ ਮਤਲਬ ਬੱਸਾਂ ਜਿਹੜੀਆਂ ਲੰਬੇ ਰੂਟ ਦੀਆਂ ਹੈਗੀਆਂ, ਜੇ ਉਹਨਾਂ ਨੇ ਰਸਤੇ 'ਚ ਰੋ- ਰੋਕਦੇ ਜਾਂ ਜਾਣ ਦੇਣਗੇ?
ਨਹੀਂ, ਉਹ ਸੱਤ ਵਜੇ ਦੀ ਇਹਨਾਂ ਦੀ ਕਾਲ ਸੀ, ਸੱਤ ਵਜੇ ਤੋਂ ਬੰਦ ਕੀਤਾ ਸੀ ਇਹਨਾਂ ਨੇ। ਸਾਡੀਆਂ ਬੱਸਾਂ ਜਿਵੇਂ ਚਾਰ ਚਾਲੀ ਜੈਪੁਰ ਜਾਂ ਅੰਮ੍ਰਿਤਸਰ, ਉਹ ਸਾਰੀਆਂ ਹੀ ਚਲੀਆਂ ਗਈਆਂ ਸੀ।
ਤੇ ਜਿਹੜੀਆਂ ਕਿੰਨੇ ਵਜੇ ਤੱਕ ਤੁਸੀਂ ਇਹ ਬੰਦ ਰੱਖੋਗੇ ਜੀ?
ਚਾਰ ਵਜੇ ਤੱਕ ਦਾ ਕਿਸਾਨਾਂ ਨੇ ਬੰਦ ਕੀਤਾ ਹੋਇਆ, ਚਾਰ ਵਜੇ ਤੋਂ ਬਾਅਦ ਸਰਵਿਸ ਫਿਰ ਉਸ ਤਰ੍ਹਾਂ ਹੀ ਚੱਲੇਗੀ।
ਉਸ ਤੋਂ ਬਾਅਦ ਤੁਸੀਂ ਆਪਣੀ ਸਰਵਿਸ ਚਲਾ ਦੋਗੇ ਜੀ?
ਸਾਰੀ ਸਰਵਿਸ ਉਸੇ ਤਰ੍ਹਾਂ ਚੱਲੇਗੀ ਜੀ।
ਅੱਛਾ, thank you sir.
ਮੇਰਾ ਸ਼ੁਭ ਨਾਮ ਰੋਕੀ ਹੈ।
ਅੱਜ ਜਿਹੜਾ ਤੁਸੀਂ ਇਹ ਇੱਥੇ ਆਟੋ ਚਲਾਉਂਦੇ ਹੋ, ਕੀ ਤੁਸੀਂ ਇਹਨਾਂ ਨੂੰ ਅਹ, ਕਿਸਾਨਾਂ ਕਰਕੇ ਬੰਦ ਕੀਤਾ ਜਾਂ ਕੀ ਹਿਸਾਬ ਹੈ?
ਕਿਸਾਨਾਂ ਕਰਕੇ ਹੀ ਬੰਦ ਹੈ ਜੀ ਭਾਈ, ਸਾਰਾ ਪੰਜਾਬ ਬੰਦ ਹੈ। ਇਸੀ ਕਰਕੇ ਅਸੀਂ ਆਟੋ ਅੱਜ ਦੀ ਉਹਨਾਂ ਦੇ ਸਮਰਥਨ ਹੈ ਤੇ ਉਹਨਾਂ ਦੇ ਨਾਲ ਅਸੀਂ ਖੜੇ ਹਾਂ।
ਕੀ ਤੁਸੀਂ ਕਿਸਾਨਾਂ ਨੂੰ ਸਮਰਥਨ ਦੇ ਰਹੇ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਜਿਹੜੇ ਕਿਸਾਨਾਂ ਦੇ ਕਾਨੂੰਨ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸੈਂਟਰ ਸਰਕਾਰ ਨੂੰ?
ਸੈਂਟਰ ਸਰਕਾਰ ਨੂੰ ਕਹਿਣੇ ਨੇ ਵੀ ਇਹ ਕਿਸਾਨਾਂ ਦੀ ਗੱਲ ਮੰਨਣਾ ਜਿਹੜਾ ਕਲੀਅਰ ਹੋਣੀ ਚਾਹੀਦੀ ਹੈ, ਮੰਨਣੇ ਚਾਹੀਦੇ ਆ ਉਹਨਾਂ ਦੇ ਗੱਲ।
ਮੰਨਣੇ ਚਾਹੀਦੇ ਆ, ਮੰਨਣੇ ਚਾਹੀਦੇ ਨੇ, ਮੰਨਣੇ ਚਾਹੀਦੀਆਂ ਮੰਗਾਂ, ਸਭ ਨੂੰ ਸਹੂਲਤ ਹੋ ਜਾਏਗੀ।
ਕੀ ਤੁਸੀਂ ਕਿੰਨੇ ਤੱਕ ਹੜਤਾਲ ਅਹ, ਰੱਖੋਗੇ ਤੁਸੀਂ?
ਹਾਂਜੀ, ਸਵੇਰ
ਕਿੰਨੇ ਤੱਕ ਬੰਦ ਰੱਖੋਗੇ ਆਪਣੇ ਆਟੋ?
ਪੰਜ ਵਜੇ ਤੱਕ ਬੰਦ ਹੈ ਜੀ ਆਟੋ ਭਾਈ।
ਕੀ ਤੁਸੀਂ ਉਹ ਪੰਜ ਛੇ ਵਜੇ ਤੱਕ ਬੰਦ ਹੀ ਰੱਖੋਗੇ?
ਹਾਂਜੀ ਹਾਂ, ਬੰਦ ਰੱਖਾਂਗੇ।
ਹਾਂਜੀ ਹਾਂਜੀ, ਬੰਦ ਹੀ ਹੈ ਜੀ ਪੰਜਾਬ।
ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਸੰਜੀਵ ਕੁਮਾਰ ਜੀ।
ਸਰ, ਅੱਜ ਤੁਸੀਂ ਬੱਸਾਂ ਜਿਹੜੀਆਂ ਬੰਦ ਰੱਖੀਆਂ, ਇਸ ਬਾਰੇ ਥੋੜ੍ਹਾ ਦੱਸੋ ਜੀ।
ਅਸੀਂ ਨਹੀਂ ਬੰਦ ਕੀਤੀਆਂ ਜੀ, PRTC ਵੱਲੋਂ ਕੋਈ ਬੰਦ ਨਹੀਂ। ਇਹ ਤਾਂ ਕਿਸਾਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ।
ਤੇ
ਸਾਡੇ ਜਿਵੇਂ ਲੌਂਗ ਰੂਟ ਨੇ, ਸਾਰੇ ਚਲੇ ਗਏ ਨੇ। ਅਸੀਂ ਆਪਣੀ ਬੱਸ ਸਰਵਿਸ ਚਲਾਈ ਹੈ, ਜਿੱਥੇ ਤੱਕ ਉਹਨਾਂ ਨੇ ਚੱਲੀ ਹੈ ਚਲਾਈ ਹੈ, ਜਿੱਥੇ ਉਹਨਾਂ ਨੇ ਰੋਕਤਾ ਉੱਥੇ ਬੱਸਾਂ ਅਸੀਂ ਰੋਕ ਦਿੱਤੀਆਂ ਨੇ ਆਪਣੇ।
ਕੀ ਮਤਲਬ ਬੱਸਾਂ ਜਿਹੜੀਆਂ ਲੰਬੇ ਰੂਟ ਦੀਆਂ ਹੈਗੀਆਂ, ਜੇ ਉਹਨਾਂ ਨੇ ਰਸਤੇ 'ਚ ਰੋ- ਰੋਕਦੇ ਜਾਂ ਜਾਣ ਦੇਣਗੇ?
ਨਹੀਂ, ਉਹ ਸੱਤ ਵਜੇ ਦੀ ਇਹਨਾਂ ਦੀ ਕਾਲ ਸੀ, ਸੱਤ ਵਜੇ ਤੋਂ ਬੰਦ ਕੀਤਾ ਸੀ ਇਹਨਾਂ ਨੇ। ਸਾਡੀਆਂ ਬੱਸਾਂ ਜਿਵੇਂ ਚਾਰ ਚਾਲੀ ਜੈਪੁਰ ਜਾਂ ਅੰਮ੍ਰਿਤਸਰ, ਉਹ ਸਾਰੀਆਂ ਹੀ ਚਲੀਆਂ ਗਈਆਂ ਸੀ।
ਤੇ ਜਿਹੜੀਆਂ ਕਿੰਨੇ ਵਜੇ ਤੱਕ ਤੁਸੀਂ ਇਹ ਬੰਦ ਰੱਖੋਗੇ ਜੀ?
ਚਾਰ ਵਜੇ ਤੱਕ ਦਾ ਕਿਸਾਨਾਂ ਨੇ ਬੰਦ ਕੀਤਾ ਹੋਇਆ, ਚਾਰ ਵਜੇ ਤੋਂ ਬਾਅਦ ਸਰਵਿਸ ਫਿਰ ਉਸ ਤਰ੍ਹਾਂ ਹੀ ਚੱਲੇਗੀ।
ਉਸ ਤੋਂ ਬਾਅਦ ਤੁਸੀਂ ਆਪਣੀ ਸਰਵਿਸ ਚਲਾ ਦੋਗੇ ਜੀ?
ਸਾਰੀ ਸਰਵਿਸ ਉਸੇ ਤਰ੍ਹਾਂ ਚੱਲੇਗੀ ਜੀ।
ਅੱਛਾ, thank you sir.
ਮੇਰਾ ਸ਼ੁਭ ਨਾਮ ਰੋਕੀ ਹੈ।
ਅੱਜ ਜਿਹੜਾ ਤੁਸੀਂ ਇਹ ਇੱਥੇ ਆਟੋ ਚਲਾਉਂਦੇ ਹੋ, ਕੀ ਤੁਸੀਂ ਇਹਨਾਂ ਨੂੰ ਅਹ, ਕਿਸਾਨਾਂ ਕਰਕੇ ਬੰਦ ਕੀਤਾ ਜਾਂ ਕੀ ਹਿਸਾਬ ਹੈ?
ਕਿਸਾਨਾਂ ਕਰਕੇ ਹੀ ਬੰਦ ਹੈ ਜੀ ਭਾਈ, ਸਾਰਾ ਪੰਜਾਬ ਬੰਦ ਹੈ। ਇਸੀ ਕਰਕੇ ਅਸੀਂ ਆਟੋ ਅੱਜ ਦੀ ਉਹਨਾਂ ਦੇ ਸਮਰਥਨ ਹੈ ਤੇ ਉਹਨਾਂ ਦੇ ਨਾਲ ਅਸੀਂ ਖੜੇ ਹਾਂ।
ਕੀ ਤੁਸੀਂ ਕਿਸਾਨਾਂ ਨੂੰ ਸਮਰਥਨ ਦੇ ਰਹੇ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਜਿਹੜੇ ਕਿਸਾਨਾਂ ਦੇ ਕਾਨੂੰਨ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸੈਂਟਰ ਸਰਕਾਰ ਨੂੰ?
ਸੈਂਟਰ ਸਰਕਾਰ ਨੂੰ ਕਹਿਣੇ ਨੇ ਵੀ ਇਹ ਕਿਸਾਨਾਂ ਦੀ ਗੱਲ ਮੰਨਣਾ ਜਿਹੜਾ ਕਲੀਅਰ ਹੋਣੀ ਮੰਨਣੇ ਚਾਹੀਦੇ ਆ ਉਹਨਾਂ ਦੇ
ਮੰਨਣੇ ਮੰਨਣੇ ਚਾਹੀਦੀਆਂ ਮੰਗਾਂ, ਸਭ ਨੂੰ ਸਹੂਲਤ ਹੋ ਜਾਏਗੀ।
ਕੀ ਤੁਸੀਂ ਕਿੰਨੇ ਤੱਕ ਹੜਤਾਲ ਅਹ, ਰੱਖੋਗੇ ਤੁਸੀਂ?
ਹਾਂਜੀ, ਸਵੇਰ
ਕਿੰਨੇ ਤੱਕ ਬੰਦ ਰੱਖੋਗੇ ਆਪਣੇ ਆਟੋ?
ਪੰਜ ਵਜੇ ਤੱਕ ਬੰਦ ਹੈ ਜੀ ਆਟੋ ਭਾਜੀ।
ਕੀ ਤੁਸੀਂ ਉਹ ਪੰਜ ਛੇ ਵਜੇ ਤੱਕ ਬੰਦ ਹੀ ਰੱਖੋਗੇ?
ਹਾਂਜੀ, ਹਾਂ, ਬੰਦ ਰੱਖਾਂਗੇ।
ਹਾਂਜੀ ਹਾਂਜੀ, ਬੰਦ ਹੀ ਹੈ ਜੀ ਭਈਆ।